ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਉਹਨਾਂ ਮਿਲ ਕੇ ਅੱਜ ਦੀਆਂ ਵਿਚਾਰ ਚਰਚਾਵਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਪੱਚੀ ਜਨਵਰੀ ਦੋ ਹਜ਼ਾਰ ਸਤਾਰਾਂ, ਤੇਰਾਂ ਮਾਘ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ T V eighty-four ਨੂੰ ਦੇਖ ਸਕਦੇ ਹੋ ਰੋਕੂ, ਜਾਦੂ ਬਾਕਸ, ਬੈਲ ਪੰਜ Canada, R C N, Facebook, Spectrum, online streaming, T V eighty-four ਦੀ ਐਪ ਰਾਹੀਂ, ਗਲੋਬਲ ਸੀ ਪੀ ਐਨ ਦੀ ਐਪ ਰਾਹੀਂ ਤੁਸੀਂ T V eighty-four ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਅੱਜ ਦੇ ਇਸ਼ੂਜ਼ ਬਾਰੇ ਤੁਹਾਡਾ ਕੀ ਕਹਿਣਾ?
ਅ ਦੇਖੋ, ਅੱਜ ਦੇ ਪ੍ਰੋਗਰਾਮ ਦੀ ਬਿਗਨਿੰਗ 'ਚ ਅਸੀਂ ਸਾਡੇ ਖਾਲਿਸਤਾਨੀ ਸਫ਼ਰ ਦੇ ਹਮਸਫਰ ਔਰ ਇੱਕ ਮਜ਼ਬੂਤ ਇਰਾਦੇ ਦੇ ਸਾਡੇ ਸਿੰਘ ਭਾਈ ਬਲਕਾਰ ਸਿੰਘ ਹੇਅਰ, ਜਿਹੜੇ ਟੋਰਾਂਟੋ ਵਾਸੀ ਨੇ, ਜਿਨ੍ਹਾਂ ਨੂੰ ਪਿਆਰ ਨਾਲ ਭਾਊ ਜੀ ਕਿਹਾ ਜਾਂਦਾ ਹੈ, ਉਹਨਾਂ ਦੇ ਨਾਲ, ਉਹਨਾਂ ਦੇ ਪਰਿਵਾਰ ਨਾਲ ਔਰ ਸਮੁੱਚੇ ਪੰਥਕ ਪਰਿਵਾਰ ਨਾਲ ਅਸੀਂ ਹਮਦਰਦੀ ਦਾ ਇਜ਼ਹਾਰ ਕਰਦੇ ਹਾਂ, ਕਿਉਂਕਿ ਅੱਜ ਹੀ ਉਹਨਾਂ ਦੇ ਬਿਰਧ ਮਾਤਾ ਜੀ, ਮਾਤਾ ਹਰਭਜਨ ਕੌਰ ਹੇਅਰ, ਜਿਨ੍ਹਾਂ ਨੇ ਅਜੇ ਕੁਝ ਸਮਾਂ ਪਹਿਲਾਂ ਹੀ ਆਪਣੀ ਸੌ ਸਾਲ ਦੀ ਜਿਹੜੀ ਆਰਬਰ ਹੈ ਉਹ ਪੂਰੀ ਕੀਤੀ, ਉਹਨਾਂ ਦਾ ਸੌ ਸਾਲ ਜਨਮ ਦਿਨ ਵੀ ਮਨਾਇਆ ਗਿਆ।
ਜੀ
ਸੋ ਅੱਜ ਉਹ ਵਿਛੋੜਾ ਦੇ ਗਏ ਨੇ। ਸੋ ਅੱਜ ਦੁਪਹਿਰੇ ਉਹਨਾਂ ਨਾਲ ਗੱਲ ਹੋਈ।
ਜੀ
ਹਾਲਾਂਕਿ ਕੱਲ੍ਹ ਜਦੋਂ ਅਸੀਂ ਅਨਾਉਂਸ ਕੀਤਾ ਉਹਨਾਂ ਦੇ ਹਵਾਲੇ ਨਾਲ ਕਿ ਕਿਵੇਂ ਟੋਰਾਂਟੋ ਦੇ ਵਿੱਚ ਪ੍ਰੋਟੈਸਟ ਹੋ ਰਿਹਾ ਹੈ Republic Day, India's Republic Day ਦੇ ਉੱਤੇ, ਤੇ ਅੱਜ ਵੀ ਜਦੋਂ ਉਹਨਾਂ ਦੇ ਨਾਲ ਗੱਲ ਹੋਈ ਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਪ੍ਰੋਟੈਸਟ ਹੈ, ਕਹਿੰਦਾ ਨਹੀਂ, ਭਾਵੇਂ ਮਾਤਾ ਗਈ ਹੈ ਇਸ ਮੌਕੇ ਪ੍ਰੋਟੈਸਟ ਤਾਂ ਹੋਊਗਾ।
ਜੀ ਜੀ ਜੀ
ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਅਸੀਂ ਜਦੋਂ ਇਸ ਵਿਚਾਰਧਾਰਾ ਔਰ ਕੌਮੀ ਆਜ਼ਾਦੀ ਦੀ ਗੱਲ ਵੱਲ ਦੇਖਦੇ ਤੇ ਬਹੁਤ ਸਾਰਿਆਂ ਦੇ ਲਈ ਇਹ ਕੋਈ ਸੌਖਾ ਸਮਾਂ ਨਹੀਂ ਸੀ। ਜਿਹੜੇ ਇੱਕ ਤਾਂ ਉੱਥੇ ਬੈਠਿਆਂ ਨੇ ਤਾਂ Punjab 'ਚ ਸਫ਼ਰ ਕੀਤਾ, ਇੱਥੇ ਵੀ ਉਹ ਚਾਅ ਤੇ ਉਤਸ਼ਾਹ ਵਾਲੇ ਨੌਜਵਾਨ ਸਨ ਜਿਨ੍ਹਾਂ ਨੇ ਇਹ ਸੋਚਿਆ ਕਿ ਵੀ ਅਸੀਂ ਆਪਣੀ ਧਰਤੀ ਤੇ ਜਾ ਕੇ ਜਿਹੜੀ ਆਪਣੀ ਕੌਮ ਦੀ ਸੇਵਾ ਕਰ ਸਕਦੇ, ਔਰ ਉੱਥੇ ਵੀ ਜਾ ਕੇ ਉਹਨਾਂ ਨੇ ਸਫ਼ਰ ਕੀਤਾ।
ਜੀ
ਭਾਈ ਹਰਜਿੰਦਰ ਸਿੰਘ ਪਾਹੜੇ ਵਰਗੇ ਸ਼ਹੀਦ ਵੀ ਹੋਏ। ਸੋ ਭਾਈ ਬਲਕਾਰ ਸਿੰਘ ਉੱਨੀ ਸੌ ਸਤਾਸੀ ਦੇ ਵਿੱਚ ਜਿਹੜੇ ਨੇ Punjab ਗਏ ਸਨ ਔਰ ਨਵੰਬਰ ਦੇ ਵਿੱਚ, ਨਵੰਬਰ ਉੱਨੀ ਸੌ ਸਤਾਸੀ 'ਚ ਉਹਨਾਂ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਬਹੁਤ ਜ਼ਿਆਦਾ ਮਾਲ ਮੰਡੀ ਜਿਹੜਾ ਇਹਨਾਂ ਦਾ ਟਾਰਚਰ ਸੈਂਟਰ ਹੈ, ਇੰਟਰੋਗੇਸ਼ਨ ਸੈਂਟਰ ਅੰਮ੍ਰਿਤਸਰ 'ਚ, ਉੱਥੇ ਰੱਖ ਕੇ ਉਹਨਾਂ ਨੂੰ ਬਹੁਤ ਟਾਰਚਰ ਕੀਤਾ ਗਿਆ ਔਰ ਆਲਮੋਸਟ ਬੇਹੋਸ਼ੀ ਤੋਂ ਵੀ ਅੱਗੇ ਜਾ ਕੇ ਉਹਨਾਂ ਦੀ ਸਿਚੁਏਸ਼ਨ ਸੀ।
ਜੀ।
ਔਰ ਫਿਰ ਲਗਭਗ ਇੱਕ ਸਾਲ ਅਕਤੂਬਰ ਉੱਨੀ ਸੌ ਅਠਾਸੀ ਤੱਕ ਇੰਡੀਅਨ ਗਵਰਨਮੈਂਟ ਜਾਂ Punjab ਦੇ ਉਹ ਸੁਰੱਖਿਆ ਦਸਤਿਆਂ ਦੇ ਹੱਥੋਂ ਜ਼ਲੀਲ ਹੁੰਦੇ ਰਹੇ, ਟਾਰਚਰ ਹੁੰਦੇ ਰਹੇ, ਕਿਉਂਕਿ ਕੈਨੇਡੀਅਨ ਸਿਟੀਜ਼ਨ ਸਨ।
ਜੀ।
ਕੈਨੇਡੀਅਨ ਗਵਰਨਮੈਂਟ ਨੇ ਫਿਰ ਪੂਰਾ ਆਪਣਾ diplomatic pressure, public, Amnesty International ਨੇ ਇਸ ਦੇ ਉੱਤੇ ਪੂਰਾ ਕੈਂਪੇਨ ਕੀਤਾ ਸੀ ਉਹਨਾਂ ਦੀ ਰਿਲੀਜ਼ ਦੇ ਲਈ। ਸੋ ਉਹਨਾਂ ਨੂੰ ਅਕਤੂਬਰ ਉੱਨੀ ਸੌ ਅਠਾਸੀ ਦੇ ਵਿੱਚ ਰਿਲੀਜ਼ ਕੀਤਾ ਗਿਆ ਸੀ ਭਾਈ ਬਲਕਾਰ ਸਿੰਘ।
ਜੀ।
ਔਰ ਫਿਰ ਰਿਲੀਜ਼ ਹੋਣ ਤੋਂ ਬਾਅਦ ਬਹੁਤ ਵਾਰ ਹੁੰਦਾ ਹੈ ਵੀ ਕਈਆਂ ਨੇ ਜਦੋਂ ਇੱਕ ਉਹਨਾਂ ਦਾ ਬਾਊਟ ਹੁੰਦਾ ਹੈ ਫਿਰ ਉਹ ਚੁੱਪ ਕਰਕੇ ਬਹਿ ਜਾਂਦੇ ਨੇ, ਪਰ ਉਹਨਾਂ ਨੇ ਆਪਣਾ ਇਹ ਜਿਹੜਾ ਸੰਘਰਸ਼ ਹੈ ਇਹ ਜਾਰੀ ਰੱਖਿਆ ਔਰ ਜੋ ਕੁਝ ਉਹਨਾਂ ਦੇ ਨਾਲ ਉਸ ਇੱਕ ਸਾਲ ਦੇ ਵਿੱਚ ਹੋਇਆ ਉਸ ਨੂੰ ਉਹਨਾਂ ਨੇ ਜਿਹੜਾ ਫਿਰ ਇੰਟਰਨੈਸ਼ਨਲ ਫੋਰਮਸ ਦੇ ਸਾਹਮਣੇ ਵੀ ਰੱਖਿਆ ਕਿ ਉਹਨਾਂ ਨੂੰ ਕਿਹੜੇ-ਕਿਹੜੇ ਤਰੀਕਿਆਂ ਦੇ ਨਾਲ ਟੌਰਚਰ ਕੀਤਾ ਗਿਆ, ਉਹਨਾਂ ਨਾਲ ਕੀ ਸਲੂਕ ਕੀਤਾ ਗਿਆ।
ਜੀ।
ਸੋ ਉਹਨਾਂ ਨੇ ਉਦੋਂ ਹਿਊਮਨ ਰਾਈਟਸ ਕੌਂਸਲ ਸੀ ਜਨੀਵਾ 'ਚ, ਉਹਦੇ 'ਚ ਜਾ ਕੇ ਟੈਸਟੀਮਨੀ ਦਿੱਤੀ। ਔਰ ਉੱਨੀ ਸੌ ਉਣਾਨਵੇਂ ਦੇ ਵਿੱਚ ਪੈਰਿਸ ਦੇ ਵਿੱਚ ਜਦੋਂ ਕਿ ਫ੍ਰੈਂਚ ਰੈਵੋਲੂਸ਼ਨ ਦੇ ਦੋ ਸੌ ਸਾਲਾ ਜਸ਼ਨ ਹੋ ਰਹੇ ਸੀ ਔਰ ਸੌ ਤੋਂ ਜ਼ਿਆਦਾ ਦੇਸ਼ਾਂ ਦੇ ਉੱਥੇ ਨੁਮਾਇੰਦੇ ਆਏ ਹੋਏ ਸੀ ਔਰ ਉਹਨਾਂ ਦੇ ਵਿੱਚ ਖਾਸ ਤੌਰ ਤੇ ਕਿਉਂਕਿ ਇਹ ਉਹ ਪੀਰੀਅਡ ਸੀ ਅਠਾਸੀ ਉਣਾਨਵੇਂ ਦਾ, Punjab ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਦਾ ਪੂਰਾ ਜਿਹੜੀ ਇਹਨਾਂ ਦੀ ਦਮਨ ਚੱਕਰ ਹੈ, ਇਹਨਾਂ ਦੀ ਮਸ਼ੀਨਰੀ ਦਾ ਚੱਲ ਰਿਹਾ ਸੀ ਨਸਲਕੁਸ਼ੀ ਲਈ।
ਜੀ।
ਇੰਟਰਨੈਸ਼ਨਲ ਰਿਪੋਰਟਾਂ ਐਮਨੈਸਟੀ ਇੰਟਰਨੈਸ਼ਨਲ ਦੀਆਂ, ਦੂਸਰਿਆਂ ਦੀਆਂ ਆ ਰਹੀਆਂ ਸੀ ਔਰ ਇੰਡੀਅਨ ਗਵਰਨਮੈਂਟ ਬਦਨਾਮ ਹੋ ਰਹੀ ਸੀ। ਔਰ ਇਹਨਾਂ ਨੇ ਉਹਨੂੰ ਕਾਊਂਟਰ ਕਰਨ ਦੇ ਲਈ ਜਿਵੇਂ ਇੱਕ ਸਟੇਜ ਦੇ ਉੱਤੇ ਪਹਿਲਾਂ ਮਨਮੋਹਨ ਸਿੰਘ ਨੂੰ ਵੀ ਬਾਹਰ ਵਿਆਨਾ ਚ ਲਿਆਂਦਾ ਸੀ, ਫਾਰੂਕ ਅਬਦੁੱਲੇ ਨੂੰ ਵੀ ਲਿਆਂਦਾ ਸੀ ਇਹ ਦੱਸਣ ਦੇ ਲਈ ਕਿ ਜੀ ਦੇਖੋ ਮੈਂ ਇੱਕ ਮੁਸਲਮਾਨ ਹਾਂ, ਫਾਰੂਕ ਅਬਦੁੱਲੇ ਨੇ ਕਿਹਾ ਉੱਥੇ ਬਿਲਕੁਲ ਠੀਕ ਠਾਕ ਹੈ। ਮਨਮੋਹਨ ਸਿੰਘ ਨੇ ਵੀ ਇਹੀ ਟੈਸਟੀਫਾਈ ਕੀਤਾ ਸੀ।
ਜੀ।
ਈਵਨ ਮੀਰਾ ਕੁਮਾਰ ਜਿਹੜੀ ਜਗਜੀਵਨ ਰਾਮ ਦੀ ਪੋਤੀ ਬਾਅਦ ਸਪੀਕਰ ਵੀ ਰਹੀ ਪਿਛਲੀ ਪਾਰਲੀਮੈਂਟ ਦੇ ਵਿੱਚ, ਉਹਨੇ ਵੀ ਆ, ਕਿਉਂਕਿ ਉਦੋਂ ਦਲਿਤ ਲੌਬੀ ਵੀ ਬੜੀ ਸਟਰੋਂਗ ਸੀ, ਉਹਨਾਂ ਨੇ ਵੀ ਪੂਰੀ ਲੌਬੀ ਕੀਤੀ ਸੀ ਵੀ ਸਾਡੇ ਨਾਲ ਕੀ ਹੋ ਰਿਹਾ। ਤੇ ਉਹ ਮੀਰਾ ਕੁਮਾਰ ਨੇ ਆ ਕੇ ਕਿਹਾ ਸੀ ਮੈਂ ਦਲਿਤ ਹਾਂ, ਉੱਥੇ ਤਾਂ ਕੁਝ ਨਹੀਂ ਹੋ ਰਿਹਾ। ਔਰ ਇਹ ਜਿਹੜਾ ਉੱਨੀ ਸੌ ਉਣਾਨਵੇਂ ਦੇ ਵਿੱਚ ਫ੍ਰੈਂਚ ਰੈਵੋਲੂਸ਼ਨ ਦੇ ਦੋ ਸੌ ਸਾਲਾ ਜਸ਼ਨਾਂ ਦੇ ਵਿੱਚ india ਦੀ ਨੁਮਾਇੰਦਗੀ ਲਈ ਉਹਨਾਂ ਨੇ ਸ਼ਬਾਨਾ ਆਜ਼ਮੀ ਨੂੰ ਭੇਜਿਆ ਸੀ, ਫਿਲਮ ਐਕਟਰੈਸ।
ਜੀ।
ਔਰ ਇਸ ਨੇ ਉੱਥੇ ਆ ਕੇ ਕਿਹਾ ਸੀ ਕਿ ਜੀ ਬਿਲਕੁਲ ਠੀਕ ਹੈ, india ਇੱਕ ਜਮਹੂਰੀਅਤ ਹੈ ਔਰ ਜਸਟਿਸ ਦਿਸ ਦੈਟ. ਸੋ ਜਿਉਂ ਹੀ ਸ਼ਬਾਨਾ ਆਜ਼ਮੀ ਆਪਣੀ ਪ੍ਰੈਜੈਂਟੇਸ਼ਨ ਦੇ ਕੇ ਹਟੀ, ਕਿਉਂਕਿ ਉਸ ਮੌਕੇ ਦੇ ਉੱਤੇ ਹੀ ਅੱਸੀ ਦੇ ਕਰੀਬ ਦੇਸ਼ਾਂ ਤੋਂ ਉਹਨਾਂ ਨੇ ਉਹਨਾਂ ਨੂੰ ਵੀ ਸੱਦਿਆ ਹੋਇਆ ਸੀ ਜਿਹੜੇ ਕਿਸੇ ਨਾ ਕਿਸੇ ਤਰੀਕੇ ਨਾਲ ਟੌਰਚਰ ਵਿਕਟਮ ਸਨ, ਜਿਨ੍ਹਾਂ ਦੇ ਉੱਤੇ ਜਿਹੜਾ ਜਿਨ੍ਹਾਂ ਨੇ ਸਫਰ ਕੀਤਾ ਹੋਇਆ ਸੀ। ਔਰ ਸ਼ਬਾਨਾ ਆਜ਼ਮੀ ਤੋਂ ਇੱਕਦਮ ਬਾਅਦ ਭਾਈ ਬਲਕਾਰ ਸਿੰਘ ਹੋਰਾਂ ਦੀ ਪ੍ਰੈਜੈਂਟੇਸ਼ਨ ਸੀ ਔਰ ਉਹਨਾਂ ਨੇ ਸਪੈਲ ਬਾਉਂਡ ਜਦੋਂ ਉਹਨਾਂ ਨੇ ਐਕਸਪਲੇਨ ਕੀਤਾ ਕਿ ਕਿਵੇਂ ਪੁੱਠੇ ਲਟਕਾਇਆ, ਕਿਵੇਂ ਰੋਲਰ ਔਰ ਕੀ ਕੀ ਜਿਹੜੇ ਹੈ ਉਹਨਾਂ ਦੇ ਨਾਲ ਹੋਇਆ। ਤੇ ਇਹ ਜਿਹੜਾ ਸਾਰਾ ਸ਼ਬਾਨਾ ਆਜ਼ਮੀ ਦਾ ਜਾਂ ਸਾਰਾ india ਦਾ ਕੇਸ ਸੀ, ਉੱਥੇ ਥੂ ਥੂ ਹੋਈ ਇਸ ਦੇ ਉੱਤੇ। ਔਰ ਅਸੀਂ ਸਮਝਦੇ ਹਾਂ ਕਿ ਵੀ ਇਹੋ ਜਿਹੇ ਜਿਹੜੇ ਵੀਰ ਨੇ, ਉਹਨਾਂ ਦੇ ਪਰਿਵਾਰ, ਮਾਤਾ ਪਿਤਾ, ਭਰਾ, ਭੈਣਾਂ, ਸੱਚਮੁੱਚ ਹੀ ਉਹ ਸਾਰੇ ਹੀ ਉਸ ਚੋਂ ਲੰਘਦੇ ਨੇ।
ਜੀ
ਜੇ ਇੱਕ ਸਾਲ ਉਹ ਰਹੇ, ਉਹਨਾਂ ਦੀ ਮਾਤਾ ਨੇ ਕਿਵੇਂ ਉਹਨੂੰ ਝੱਲਿਆ ਹੋਏਗਾ, ਉਹਨਾਂ ਦਾ ਪਰਿਵਾਰ ਦਾ ਕਿਵੇਂ ਹੋਏਗਾ। ਸੋ ਮੈਂ ਸਮਝਦਾ ਵੀ ਇਹ ਮਜ਼ਬੂਤ ਇਰਾਦਿਆਂ ਦੀਆਂ ਮਾਵਾਂ ਨੇ ਜਿਨ੍ਹਾਂ ਨੇ ਇਸ ਕਿਸਮ ਦੇ ਪੁੱਤ ਧੀਆਂ ਜੰਮੇ ਨੇ ਜਿਹੜੇ ਕੌਮੀ ਕਾਜ਼ ਲਈ ਖਲੋਤੇ ਨੇ। ਸੋ ਅਸੀਂ ਜਿੱਥੇ ਵੀਰ ਬਲਕਾਰ ਸਿੰਘ ਹੋਰਾਂ ਨਾਲ, ਸਮੁੱਚੇ ਪਰਿਵਾਰ ਨਾਲ ਜਿਹੜਾ ਦੁੱਖ ਦਾ ਇਜ਼ਹਾਰ ਕਰਦੇ ਹਾਂ, ਅਲਟੀਮੇਟਲੀ ਸਤਿਗੁਰੂ ਦਾ ਭਾਣਾ ਹੈ ਔਰ ਉਹਨਾਂ ਨੇ ਪੂਰੀ ਉਮਰ ਜੀਵੀ।
ਜੀ
ਸੋ ਮੈਂ ਜਦੋਂ ਭਾਈ ਬਲਕਾਰ ਸਿੰਘ ਨੂੰ ਪੁੱਛ ਰਿਹਾ ਸੀ, ਮੈਂ ਕਿਹਾ ਜੀ ਕੋਈ ਖਾਸ ਗੱਲ? ਕਹਿੰਦਾ ਜੀ ਮਾਂ ਨੇ ਭਾਵੇਂ ਬੁੱਢੀ ਮਾਤਾ ਸਾਡੀ ਹੋ ਗਈ ਪਰ ਡੰਡਾ ਹੱਥ 'ਚ ਹੀ ਰੱਖਿਆ ਸੀ। ਜਦੋਂ ਕੋਈ ਬਹੁਤ ਘਰ ਵਾਲਾ ਟੂਆ ਕਹਿੰਦਾ ਸੀ ਮੈਂ ਕੱਢ ਦੂੰ ਬਾਹਰ ਘਰ ਚੋਂ, ਕਹਿੰਦੇ ਵੀ ਮਾਲਕੀ ਉਹਨਾਂ ਨੇ ਜਿਵੇਂ ਕਹਿੰਦਾ ਉਹਨਾਂ ਦੀ ਸੱਸ ਨੇ ਪੂਰਾ ਘਰ 'ਚ ਰੂਲ ਕੀਤਾ ਸੀ, ਉਹਨਾਂ ਨੇ ਵੀ ਪੂਰਾ ਰੂਲ ਕੀਤਾ ਹੈ।
ਜੀ ਉਹਨਾਂ ਨੇ ਪੂਰਾ ਕੀਤਾ,
ਤੇ ਅਸੀਂ ਅੱਜ ਸਮਝਦੇ ਹਾਂ ਕਿ ਵੀ ਭਾਵੇਂ ਉਹਨਾਂ ਨੇ ਪੂਰੀ ਉਮਰ ਭੋਗੀ ਹੈ, ਸੌ ਸਾਲ ਇੱਕ ਆਈਡੀਅਲ ਏਜ ਹੈ, ਪਰ ਅਲਟੀਮੇਟਲੀ ਮਾਪਿਓ ਦੀ ਛਤਰ ਛਾਇਆ ਅਸੀਂ ਸਾਰੇ ਹੀ ਅਖੀਰ ਤੱਕ ਜ਼ਿੰਦਗੀ ਦੇ ਸਾਹ ਤੱਕ ਅਸੀਂ ਮੰਗਦੇ।
ਮਿਸ ਕਰਦੇ ਜੀ।
ਸੋ ਮਾਤਾ ਹਰਭਜਨ ਕੌਰ ਜੀ ਦਾ ਫਿਊਨਰਲ ਉਨੱਤੀ ਜਨਵਰੀ ਨੂੰ ਅੱਠ ਤੋਂ ਸਾਢੇ ਨੌ ਵਜੇ ਤੱਕ Brampton crematorium and visitation centre 'ਚ ਹੈ ਔਰ ਫਿਰ ਉਹਨਾਂ ਦੀ ਯਾਦ ਦੇ ਵਿੱਚ ਅੰਤਮ ਅਰਦਾਸ ਚਾਰ ਫਰਵਰੀ ਨੂੰ ਸਿੱਖ ਸਪਿਰਚੁਅਲ ਸੈਂਟਰ 'ਚ ਹੈ।
ਜੀ।
ਸੋ ਅਸੀਂ ਜਿਹੜੇ ਸਾਡੇ ਵੀਰ ਭੈਣਾਂ ਉਹਨਾਂ ਦੇ ਨਾਲ ਕੋਈ ਅਫਸੋਸ ਵੀ ਕਰਨਾ ਚਾਹਣ, ਔਰ ਉਹਨਾਂ ਦਾ ਫੋਨ ਨੰਬਰ ਹੈ six four seven eight eight six four one nine one.
ਜੀ।
Once again six four seven eight eight six four one nine one.
ਜੀ।
ਸੋ ਹੁਣ ਅਸੀਂ ਮੁੱਦਿਆਂ ਵੱਲ ਆਉਂਦੇ ਹਾਂ। ਚੋਣਾਂ ਨੂੰ ਆਲਮੋਸਟ ਹੁਣ ਦਸ ਕੁ ਦਿਨ ਰਹਿ ਗਏ ਨੇ।
ਜੀ।
ਅਜੇ ਤਾਂ ਜਦੋਂ ਅਸੀਂ ਅੱਜ ਗੱਲ ਕਰ ਰਹੇ ਹਾਂ, ਉੱਥੇ ਛੱਬੀ ਜਨਵਰੀ ਦੇ ਜਸ਼ਨ ਜਿਹੜੇ ਨੇ ਉਹ ਆਲਮੋਸਟ ਸ਼ੁਰੂ ਹੋ ਗਏ ਨੇ। ਆਲਰੇਡੀ ਪ੍ਰੈਜ਼ੀਡੈਂਟ ਦੀ ਮੁਖਰਜੀ ਦੀ ਸਪੀਚ ਵੀ ਆ ਚੁੱਕੀ ਹੈ ਰਿਪਬਲਿਕ ਡੇ ਦੇ ਮੌਕੇ ਦੀ ਪਹਿਲਾਂ।
ਜੀ।
ਅਸੀਂ ਉਹਦੇ ਬਾਰੇ ਤਾਂ ਕੱਲ੍ਹ ਹੀ ਗੱਲ ਕਰਾਂਗੇ। ਔਰ ਅਸੀਂ ਇਹ ਵੀ ਦੱਸ ਦਈਏ ਕਿ ਕੱਲ੍ਹ ਕਿਉਂਕਿ ਛੱਬੀ ਜਨਵਰੀ ਹੈ ਔਰ New York, new jersey, Connecticut Gurdwara ਕਮੇਟੀਆਂ, ਸਿੱਖ ਸੰਗਤਾਂ ਵੱਲੋਂ ਕੱਲ੍ਹ ਯੂਨਾਈਟਿਡ ਨੇਸ਼ਨਸ ਦੇ ਬਾਹਰ ਦੁਪਹਿਰੇ ਗਿਆਰਾਂ ਤੋਂ ਇੱਕ ਵਜੇ ਤੱਕ forty seven Street and First Avenue ਦੇ ਉੱਤੇ ਇੱਕ ਜ਼ੋਰਦਾਰ ਪ੍ਰੋਟੈਸਟ ਹੋ ਰਿਹਾ।
ਜੀ।
ਸੋ ਉਸ ਪ੍ਰੋਟੈਸਟ ਦੇ ਵਿੱਚ ਸ਼ਮੂਲੀਅਤ ਕਰਨ। ਔਰ ਇੱਧਰ ਇਹ ਚੱਲ ਰਹੇ ਨੇ ਜੋ ਦੁਨੀਆ ਭਰ ਦੇ ਵਿੱਚ ਜਿਹੜਾ ਇਹ ਇਹਨਾਂ ਨੂੰ ਚੈਲੰਜ ਕਿਤੇ ਨਾ ਕਿਤੇ ਸਿੱਖ ਕਿਸੇ ਨਾ ਕਿਸੇ ਫਾਰਮ 'ਚ ਉਹ ਪਿਛਲੇ ਜਦੋਂ ਤੋਂ ਇਹ ਸੰਵਿਧਾਨ ਲਾਗੂ ਹੋਇਆ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ, ਉੱਦਣ ਵੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਵਾਲਾ ਦਿਨ ਅਕਾਲੀ ਦਲ ਨੇ ਉਦੋਂ ਕਾਲ ਦਿੱਤੀ ਸੀ ਕਿ ਕਾਲਾ ਦਿਨ ਹੈ, ਕਿ ਸਿੰਘ ਕਿ ਕਾਲੀਆਂ ਦਸਤਾਰਾਂ ਸਜਾਉਣ, ਬੀਬੀਆਂ ਕਾਲੀਆਂ ਚੁੰਨੀਆਂ ਲੈਣ ਔਰ ਘਰਾਂ ਦੇ ਬਾਹਰ ਕਾਲੇ ਝੰਡੇ ਲਾਏ ਜਾਣ।
ਜੀ।
ਔਰ ਜਦੋਂ ਤੁਸੀਂ ਉਦੋਂ ਦਾ ਮੀਡੀਆ ਕੱਢ ਕੇ ਦੇਖਦੇ ਹੋ ਤਾਂ ਬਿਲਕੁਲ ਜਿਹੜੀ ਹੈ ਉਹ ਜਿਵੇਂ ਇੱਕ ਸੋਗ ਦੀ, ਮਾਤਮ ਦੀ ਸਫ ਵਿਛੀ ਹੁੰਦੀ ਹੈ, ਇਹੋ ਜਿਹਾ ਮਾਹੌਲ ਸੀ, ਬਿਲਕੁਲ ਕਾਲੇ ਦਿਵਸ ਦੇ ਤੌਰ ਤੇ ਬਣਾਇਆ ਸੀ।
ਜੀ।
ਸੋ ਮੈਂ ਸਮਝਦਾ ਵੀ ਸਾਡੇ ਲਈ ਜਦੋਂ ਜਿਵੇਂ ਕਹਿੰਦੇ ਨੇ ਕਿ ਉਸ ਤੋਂ ਬਾਅਦ ਤਾਂ ਬਹੁਤ ਸਾਰਾ ਪਾਣੀ ਸਾਡੇ ਦਰਿਆਵਾਂ 'ਚ ਵਗ ਚੁੱਕਾ ਹੈ, ਜੂਨ ਚੁਰਾਸੀ ਦਾ ਘੱਲੂਘਾਰਾ, ਪੂਰੀ ਦੀ ਪੂਰੀ ਨਸਲਕੁਸ਼ੀ, ਔਰ ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਸ ਨੂੰ ਪ੍ਰੋਟੈਸਟ ਡੇ ਦੇ ਤੌਰ ਤੇ ਮਨਾਈਏ ਔਰ ਹਰ ਥਾਂ ਦੇ ਉੱਤੇ ਇਸ ਨੂੰ ਚੈਲੰਜ ਕਰੀਏ।
ਜੀ।
Punjab ਦੇ ਵਿੱਚ ਚੋਣਾਂ ਦੀ ਰੁੱਤ ਹੈ ਔਰ ਅਲੱਗ-ਅਲੱਗ ਆਵਾਜ਼ਾਂ ਤਾਂ ਨਿਕਲ ਹੀ ਰਹੀਆਂ ਨੇ ਕਿ ਕਿਹਦੀ ਹਵਾ ਹੈ, ਕਿਹਦੀ ਹਵਾ ਵੱਧ ਗਈ, ਕਿਹਦੀ ਘਟ ਗਈ।
ਘਟ ਗਈ।
ਨੋਟ ਵੀ ਫੜੇ ਜਾ ਰਹੇ ਨੇ, ਕਿਤੇ ਜਲੰਧਰ ਫੜੇ ਗਏ, ਬਸਤੀ ਬਾਬਾ ਖੇਲ ਦੇ ਨੇੜੇ ਪਤਾ ਨਹੀਂ ਕਿੰਨੇ ਸੌ ਕਰੋੜ, ਪਹਿਲਾਂ ਕਿਤੇ ਸ਼ਰਾਬ ਦੀਆਂ ਪੇਟੀਆਂ ਦੋ ਸੌ ਕਿ ਦੋ ਹਜ਼ਾਰ ਫੜੀਆਂ ਗਈਆਂ। ਕੋਈ ਕਿਸੇ ਦੇ ਸਭ ਇੱਦਾਂ ਦੇ ਵੇਲੇ ਲਾ ਤਾਲੁਕੀ ਦਾ ਇਜ਼ਹਾਰ ਕਰਦੇ ਨੇ ਜੀ ਸਾਡਾ ਕੋਈ ਸੰਬੰਧ ਨਹੀਂ ਹੈ। ਉਹ ਡਰਾਈਵਰ ਹੀ ਫਸਿਆ ਹੁੰਦਾ ਜਿਹੜਾ ਲੈ ਕੇ ਜਾ ਰਿਹਾ ਹੁੰਦਾ, ਜਿਹੜਾ ਵਿਚਾਰਾ ਆਪਣੀ ਨੌਕਰੀ ਕਰ ਰਿਹਾ ਹੋਣਾ ਢੋਆ ਢੋਆਈ ਦੀ।
ਜੀ।
ਸੋ ਕੁੱਲ ਮਿਲਾ ਕੇ ਇਹ ਇੱਕ ਉੱਥੇ ਫੈਸ਼ਨ ਹੈ ਕਿ ਚੋਣਾਂ ਤੋਂ ਪਹਿਲਾਂ ਚੋਣ ਜਿਹੜੀਆਂ ਪਾਰਟੀਆਂ ਨੇ ਸਿਆਸੀ, ਉਹ ਆਪਣੇ ਚੋਣ ਮਨੋਰਥ ਪੱਤਰ, ਜਿਹਨੂੰ ਇਲੈਕਸ਼ਨ ਮੈਨੀਫੈਸਟੋ ਕਹਿੰਦੇ ਨੇ, ਉਹ ਜਿਹੜੀਆਂ ਨੇ ਐਲਾਨਦੀਆਂ ਨੇ।
ਜੀ।
ਸੋ ਉਹਦੇ 'ਚ ਜਿਵੇਂ ਅੰਗਰੇਜ਼ੀ 'ਚ ਕਹਿੰਦੇ ਨੇ ਕਿ ਵੀ ਉਹ ਤਾਂ ਹਰ ਇੱਕ ਨੂੰ ਹੀ ਚੰਦਰਮਾ ਦੇ ਦਿੰਦੇ ਨੇ, ਮੂਨ ਦਾ ਪ੍ਰੋਮਿਸ ਕਰਦੇ ਨੇ ਕਿ ਫਿਕਰ ਨਾ ਕਰੋ, ਅਸੀਂ ਚੰਦਰਮਾ ਤੋੜ ਕੇ ਤੇ ਤੁਹਾਡੀ ਝੁੱਗੀ ਦੇ ਅੰਦਰ ਤੁਹਾਡੀ ਟੁੱਟੀ ਮੰਜੀ ਦੇ ਉੱਤੇ ਧਰ ਦੇਣਾ ਮੂਨ ਨੂੰ, ਫਿਰ ਤੁਸੀਂ ਜਿਵੇਂ ਮਰਜ਼ੀ ਭਾਵੇਂ ਠੁੱਡੇ ਮਾਰਿਓ ਉਹਨੂੰ, ਤੁਸੀਂ ਫੁੱਟਬਾਲ ਬਣਾ ਕੇ ਖੇਡਿਓ, ਮੂਨ ਤੁਹਾਡਾ।
ਜੀ। ਮੂਨ ਤੁਹਾਡਾ।
ਸੋ ਕਾਂਗਰਸ ਔਰ ਆਮ ਆਦਮੀ ਪਾਰਟੀ ਤਾਂ ਪਹਿਲਾਂ ਚੰਦਰਮਾ ਦੇ ਹੀ ਚੁੱਕੇ ਨੇ ਤੇ ਹੁਣ ਅਕਾਲੀਆਂ ਨੇ ਵੀ ਕਿਹਾ ਵੀ ਇਹ ਤਾਂ ਚੰਦਰਮਾ ਤਾਂ ਇੱਕ ਹੈ, ਉਹ ਤਾਂ ਲੈ ਗਏ, ਹੁਣ ਅਸੀਂ ਤਾਰੇ ਤੋੜ ਤੋੜ ਕੇ ਦਿੰਨੇ।
ਮੈਂ ਵੀ ਇਹੀ ਕਹਿਣ ਲੱਗੀ ਸੀ, ਚੰਦਰਮਾ ਦੇ ਇੱਕੋ ਹੀ ਹੈ, ਕਿਹਨੂੰ ਕਿਹਨੂੰ ਦੇਣਗੇ।
ਸੋ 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 ਉਹ ਹੁਣ ਤਾਰੇ ਤੋੜਨ ਤੇ ਲੱਗੇ ਨੇ। ਔਰ ਅਫਸੋਸ ਇਸ ਗੱਲ ਦਾ ਹੈ, ਹਾਲਾਂਕਿ ਇਹ ਇੱਕ ਮਹਿਜ਼ ਰਸਮ ਹੈ, ਨਾ ਕੋਈ ਇਲੈਕਸ਼ਨ ਮੈਨੀਫੈਸਟੋਆਂ ਦਾ ਕੋਈ ਰਿਐਲਿਟੀ ਨਾਲ ਤਾਲੁਕ ਹੁੰਦਾ ਹੈ। ਪੋਲੀਟੀਸ਼ੀਅਨਸ ਬਾਰੇ ਤਾਂ ਮੈਂ ਅੱਜ ਕਿਸੇ ਇੱਕ ਐਕਸ ਪ੍ਰੈਜ਼ੀਡੈਂਟ ਦਾ ਕੋਟ ਪੜ੍ਹ ਰਿਹਾ ਸੀ, ਹਾਲਾਂ ਮੈਨੂੰ ਥੋੜ੍ਹੀ ਝਿਜਕ ਹੈ ਇਹ ਕਹਿੰਦੇ ਆ, ਪਰ ਉਹਦੇ 'ਚ ਉਹਨੇ ਕਿਹਾ ਸੀ, ਉਹਨੇ ਕਿਹਾ ਕਿ ਵੀ ਜਿਹੜਾ ਦੁਨੀਆ ਦੇ ਵਿੱਚ ਔਰ ਇਹ ਨੋਨ ਹੈ ਆਮ, ਜਦੋਂ ਇਹ ਕਿਹਾ ਜਾਂਦਾ ਹੈ ਕਿ ਜੀ ਦੁਨੀਆ ਦਾ ਸਭ ਤੋਂ ਪੁਰਾਣਾ ਧੰਦਾ ਕਿਹੜਾ ਹੈ, ਤੇ ਉਹ ਪ੍ਰੋਸਟੀਟਿਊਸ਼ਨ ਨੂੰ ਕਿਹਾ ਜਾਂਦਾ ਕਿ ਜੀ ਇਹ ਸਭ ਤੋਂ ਪੁਰਾਣਾ ਧੰਦਾ ਹੈ, ਵੇਸਵਾਪਨ।
ਜੀ।
ਤੇ ਉਹਨੇ ਅਮਰੀਕਨ ਪ੍ਰੈਜ਼ੀਡੈਂਟ ਨੇ ਕਿਹਾ, ਉਹਨੇ ਕਿਹਾ ਜੀ politics is next to the first profession, ਜਿਹੜਾ ਓਲਡੈਸਟ ਹੈ, and it has much ਕੋਰਿਲੇਸ਼ਨ। ਮਤਲਬ ਇਹ ਹੈ ਕਿ ਜਿਹੜੇ ਸਿਆਸੀ ਲੋਕ ਨੇ, ਪੋਲੀਟੀਕਲ ਲੋਕ ਨੇ, ਉਹ ਕੋਈ ਬਿਹਤਰ ਨਹੀਂ ਹੈਗੇ। ਜੇ ਉਹਨਾਂ ਦਾ ਪਹਿਲਾ ਦੁਨੀਆ 'ਚ ਐਕਸਪਲੋਇਟੇਸ਼ਨ 'ਚੋਂ ਇਹ ਪ੍ਰੋਫੈਸ਼ਨ ਨਿਕਲਿਆ ਤੇ ਦੂਜਾ ਪੋਲੀਟੀਸ਼ੀਅਨ ਵੀ ਉਸੇ ਕੈਟਾਗਰੀ ਦੇ ਨੇ।
ਜੀ।
ਔਰ ਜਦੋਂ ਤੁਸੀਂ ਖਾਸ ਤੌਰ ਤੇ ਇੰਡੀਅਨ ਕੰਟੈਕਸਟ ਦੇ ਵਿੱਚ ਦੇਖਦੇ ਹੋ, ਜਾਂ ਮੈਂ ਸਾਊਥ ਏਸ਼ੀਅਨ ਹੀ ਕਹਾਂ, ਉਹਦੇ 'ਚ ਸਾਰੇ ਹੀ ਆ ਜਾਂਦੇ ਨੇ, india, ਪਾਕਿਸਤਾਨ, ਬੰਗਲਾਦੇਸ਼, ਸ੍ਰੀਲੰਕਾ, ਤੇ ਇਹ ਸਟੇਟਮੈਂਟ ਜਿਹੜੀ ਹੈ ਇਹ ਬੜੀ ਸੱਚਾਈ ਦੇ ਕਰੀਬ ਹੈ ਕਿ ਉਹਦੇ 'ਚ ਇਹਨਾਂ ਦੇ ਲਾਰਿਆਂ ਦਾ, ਇਹਨਾਂ ਦੇ ਵਾਅਦਿਆਂ ਦਾ, ਇਹਨਾਂ ਦੇ ਐਲਾਨਨਾਮਿਆਂ ਦਾ, ਇਹਨਾਂ ਦੇ ਚੋਣ ਮਨੋਰਥ ਪੱਤਰਾਂ ਦਾ ਕੋਈ ਮਤਲਬ ਨਹੀਂ ਹੁੰਦਾ।
ਜੀ ਜੀ
ਲੇਕਿਨ ਫਿਰ ਵੀ ਤੁਸੀਂ ਜਦੋਂ ਕਿਸੇ ਪਾਰਟੀ ਦੀ ਕੋਈ ਪੋਜੀਸ਼ਨ ਦੇਣੀ ਹੈ, ਜਿਵੇਂ ਤਾਮਿਲਨਾਡ ਹੈ, ਜੇ ਉਹਨਾਂ ਦੀ ਅੰਨਾ ਡੀਐਮਕੇ ਹੈ, ਡੀਐਮਕੇ ਹੈ, ਉਹ ਮੇਕ ਸ਼ੋਰ ਕਰਦੇ ਨੇ ਕਿ ਭਾਈ ਉਹਨਾਂ ਦਾ ਦਰਾਵੜ ਕਲਚਰ, ਤਾਮਿਲ ਲੈਂਗੁਏਜ ਆਪਣੇ ਲੋਕਾਂ ਨੂੰ ਵੀ ਅਸ਼ੋਰ ਕਰਦੇ ਨੇ। ਜਿਵੇਂ ਜਲੀਕੱਟੂ ਦੇ ਮੁੱਦੇ ਦੇ ਉੱਤੇ ਦੁਨੀਆ ਭਰ ਦੇ ਵਿੱਚ ਤਾਮਿਲ ਕਾਲੀਆਂ ਟੀ-ਸ਼ਰਟਸ ਪਾ ਕੇ ਆਏ, ਵਾਸ਼ਿੰਗਟਨ ਡੀਸੀ ਇੰਡੀਅਨ ਐਮਬੈਸੀ ਦੇ ਬਾਹਰ ਉਹਨਾਂ ਨੇ ਪ੍ਰੋਟੈਸਟ ਕੀਤਾ, ਪਤਾ ਨਹੀਂ ਸੀ ਲੱਗਦਾ ਵੀ ਕਿੱਥੋਂ ਖਲਕਤ ਆ ਗਏ। ਉਹਨਾਂ ਨੇ ਮੀਡੀਆ ਨੇ ਕਿਹਾ the largest protest in Washington ever in front of Indian embassy, ਔਰ ਦੁਨੀਆ ਭਰ 'ਚ ਬੈਠੇ ਨੇ ਔਰ ਉਹਦੇ 'ਚ ਉਹਨਾਂ ਦੇ ਸਾਰੇ ਸ਼ਾਮਲ ਹੋਏ, ਫਿਲਮੀ ਕਲਾਕਾਰ ਵੀ, ਦੂਜੇ ਵੀ, ਔਰ ਅਲਟੀਮੇਟਲੀ ਉਹਨਾਂ ਨੇ ਸੈਂਟਰ ਗਵਰਨਮੈਂਟ ਤੋਂ ਆਰਡੀਨੈਂਸ ਵੀ ਕਢਵਾਇਆ, ਪਰ ਉਹ ਕਹਿੰਦਾ ਵੀ ਨਹੀਂ, ਔਰ ਸਾਨੂੰ ਆਰਡੀਨੈਂਸ ਸਟੇਟ ਅਸੈਂਬਲੀ ਨੇ ਵੀ ਕਰਤਾ, ਫੰਕਸ਼ਨ ਵੀ ਹੋ ਗਿਆ, ਪਰ ਉਹ ਕਹਿੰਦੇ ਵੀ ਇਹ ਪਰਮਾਨੈਂਟਲੀ ਖਤਮ ਕਰੋ, ਵੀ ਇਹ ਆਰਡੀਨੈਂਸਾਂ ਤੇ ਅਸੀਂ ਨਹੀਂ ਰਹਿਣਾ।
ਜੀ।
ਸੋ ਇਹ ਹੈ ਜਦੋਂ ਕਿ ਉਹਨਾਂ ਦੀ, ਹਾਲਾਂਕਿ ਉਹਦੇ 'ਚ ਭਾਵੇਂ ਰੂਲਿੰਗ ਪਾਰਟੀ ਸੀ ਜਾਂ ਆਪੋਜ਼ਿ, ਸਾਰੇ ਇਕੱਠੇ ਹੋ ਗਏ।
ਜੀ।
ਉਹਨਾਂ ਨੂੰ ਇਹ ਸੀ ਕਿ ਇਹ ਸਾਡਾ ਕਲਚਰ ਨਾਲ ਹੈ ਜਲੀਕੱਟੂ, ਜਦੋਂ ਉਹਨਾਂ ਦੀ ਪੁਰਾਣੀ ਸੱਭਿਅਤਾ ਸੀ, ਜਿਹੜੇ ਪੁਰਾਣੇ ਇਮੇਜ ਨਿਕਲੇ ਉਹਦੇ 'ਚ ਵੀ ਬੌਲਦ ਔਰ ਬੰਦੇ ਦੇ ਇਮੇਜ ਨੇ। ਔਰ ਮੈਂ ਜਦੋਂ ਮੋਰ ਇਹ ਸਾਰਿਆਂ ਨੂੰ ਡਿਗ ਕੀਤਾ ਤੇ ਮੈਨੂੰ ਵੀ ਕਈ ਚੀਜ਼ਾਂ ਦਾ ਪਤਾ ਨਹੀਂ ਸੀ ਕਿ ਵੀ ਇਹ ਵਾਕਈ ਇਹਦਾ ਸੰਬੰਧ ਇੱਕ ਚੀਜ਼ ਨਾਲ ਨਹੀਂ ਹੈ।
ਜੀ ਜੀ
ਉਹ ਇਹ ਕਹਿੰਦੇ ਨੇ ਕਿ ਜੀ ਅਸੀਂ ਤਾਂ ਜਿਵੇਂ ਬੌਲਦ ਹੈ ਉਹ ਸਾਡੇ ਟੱਬਰ ਦਾ ਹਿੱਸਾ ਹੈ, ਤੇ ਜਿਵੇਂ ਸਾਡਾ ਮੁੰਡਾ ਜਦੋਂ ਜਵਾਨ ਹੁੰਦਾ ਹੈ ਜਾਂ ਉਹਨਾਂ ਦੇ ਕਲਚਰ 'ਚ ਸੀ, ਉਹ ਕਹਿੰਦੇ ਸੀ ਕਿਉਂਕਿ ਉਹਨੂੰ ਵੀ ਅਸੀਂ ਪੁੱਤਰਾਂ ਵਾਂਗ ਸਮਝਦੇ ਸੀ, ਇਹ ਦੋ ਪੁੱਤਰਾਂ ਦੀ ਲੜਾਈ ਹੈ, ਬੈਲ ਦੀ ਔਰ ਸਾਡੇ ਮੁੰਡੇ ਦੀ, ਕਿ ਵੀ ਕਿਹੜਾ ਕਿਹਨੂੰ ਜਿੱਤਦਾ। ਸੋ ਇਹ ਇਸ ਲਈ ਨਹੀਂ ਹੈ ਕਿ ਵੀ ਅਸੀਂ ਕੋਈ ਜ਼ੁਲਮ ਕਰਦੇ ਹਾਂ, ਇਹ ਇਸ ਲਈ ਹੈ ਵੀ ਹਾਲਾਂਕਿ ਇੱਕ ਆਰਗੂਮੈਂਟ ਹੈ ਜਿਹੜੀ ਵੀ ਐਨੀਮਲ ਰਾਈਟਸ ਆਰਗੇਨਾਈਜੇਸ਼ਨ ਹੈ, ਉਹਨਾਂ ਨੇ ਆਲਰੇਡੀ ਚੈਲੰਜ ਵੀ ਕਰ ਦਿੱਤਾ ਇਹਨੂੰ ਸੁਪਰੀਮ ਕੋਰਟ ਦੁਬਾਰਾ।
ਜੀ
ਲੇਕਿਨ ਮੈਂ ਗੱਲ ਇਹ ਕਰ ਰਿਹਾ ਵੀ ਆਪਣੇ ਜੇ ਕਿਸੇ ਈਵਨ ਕਲਚਰਲ ਇਵੈਂਟ ਦੀ ਗੱਲ ਸੀ ਤੇ ਸਾਰੇ ਦਾ ਸਾਰਾ ਤਾਮਿਲਨਾਡ ਜਿਹੜਾ ਔਰ ਦੁਨੀਆ ਭਰ 'ਚ ਬੈਠੇ ਤਮਿਲ ਜਲੀਕੱਟੂ ਦੇ ਥੱਲੇ ਇਕੱਠੇ ਹੋ ਗਏ।
ਜੀ।
ਹੁਣ ਅਕਾਲੀ ਪਾਰਟੀ ਜਿਹੜੀ ਭਾਰਤ ਦੇ ਨਕਸ਼ੇ 'ਚ ਕਾਂਗਰਸ ਤੋਂ ਬਾਅਦ ਸਭ ਤੋਂ ਪੁਰਾਣੀ ਪਾਰਟੀ ਹੈ, ਅਠਾਰਾਂ ਸੌ ਪਚਾਸੀ ਦੇ ਵਿੱਚ ਸਰ ਹਿਊ ਰੋਜ਼ ਨੇ ਕਾਂਗਰਸ ਫਾਊਂਡ ਕੀਤੀ ਔਰ ਅਕਾਲੀ ਦਲ ਉੱਨੀ ਸੌ ਵੀਹ 'ਚ ਹੋਂਦ 'ਚ ਆਇਆ, ਅਗਲੇ ਹੋਰ ਤਿੰਨ ਸਾਲ ਬਾਅਦ ਸੌ ਸਾਲਾ ਇਹਨਾਂ ਦਾ ਹੋਣਾ।
ਜੀ ਜੀ।
ਹੁਣ ਜੇ ਅਸੀਂ ਸੌ ਸਾਲ ਦੇ ਪੀਰੀਅਡ ਦੇ ਵਿੱਚ ਦੇਖੀਏ, ਅਕਾਲੀਆਂ ਬਾਰੇ ਸੀ ਇਹ ਮੋਰਚੇ ਵੀ ਲਾਉਂਦੇ ਸੀ, ਪਹਿਲਾਂ ਗੁਰਦੁਆਰੇ ਲਿਬਰੇਟ ਕਰਾਏ ਮਹੰਤਾਂ ਕੋਲੋਂ, ਫਿਰ ਭਾਵੇਂ ਕਾਂਗਰਸ ਦੇ ਨਾਲ ਰਲ ਗਏ, ਪ੍ਰੀ ਸੰਤਾਲੀ ਪੀਰੀਅਡ ਰਾਅ ਮਟੀਰੀਅਲ ਬਣੇ, ਪਰ ਸੰਤਾਲੀ ਤੋਂ ਬਾਅਦ ਸਿੱਖ ਹੱਕਾਂ ਦੇ ਲਈ ਪੰਜਾਬੀ ਸੂਬਾ ਮੋਰਚਾ ਦੂਜਾ ਬਿਆਸੀ 'ਚ ਪਹੁੰਚਦੇ ਆ ਵੀ ਧਰਮਯੁੱਧ ਮੋਰਚਾ ਫਾਈਨਲ ਮੋਰਚਾ ਸੀ, ਦੋ ਲੱਖ ਬੰਦਾ ਜੇਲ੍ਹ 'ਚ ਗਿਆ।
ਜੀ
ਔਰ ਅੱਜ ਜਦੋਂ ਤੁਸੀਂ ਅਕਾਲੀ ਦਲ, ਔਰ ਹਮੇਸ਼ਾ ਅਨੰਦਪੁਰ ਦਾ ਮਤਾ ਹਰ ਜਿਹੜਾ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਦਾ ਹੁੰਦਾ ਸੀ, ਅਨੰਦਪੁਰ ਦਾ ਮਤਾ, ਪੰਜਾਬੀ ਸੂਬਾ ਮੁਕੰਮਲ, ਚੰਡੀਗੜ੍ਹ, ਪੰਜਾਬੀ ਬੋਲਦੇ ਇਲਾਕੇ, ਹੁਣ ਇਹ ਸਭ ਖਤਮ ਹੋ ਗਿਆ। ਔਰ ਈਵਨ ਮੈਂ ਅੱਜ ਟ੍ਰਿਬਿਊਨ ਦਾ ਦੇਖ ਰਿਹਾ ਸੀ ਕਿ ਟ੍ਰਿਬਿਊਨ ਵਰਗੀ ਅਖਬਾਰ ਨੇ ਵੀ, ਹਾਲਾਂਕਿ ਹੁਣ ਪਿਛਲੇ ਇਹਨਾਂ ਦੇ ਇਲੈਕਸ਼ਨ ਮੈਨੀਫੈਸਟੋ ਵੱਲੋਂ ਤਾਂ ਇਹਨਾਂ ਨੇ ਕਿਹਾ ਸੀ ਜੀ ਅਸੀਂ ਜੇ ਸਾਡੀ ਸਰਕਾਰ ਬਣੀ ਤਾਂ ਜਿਹੜਾ ਆਰਟੀਕਲ ਪੰਜ Termination of Water Agreements Act ਦੇ ਵਿੱਚ ਹੈ, ਜਿਸ ਸੈਕਸ਼ਨ ਪੰਜ ਦੇ ਥੱਲੇ ਜਿਹੜਾ ਪਾਣੀ ਹਰਿਆਣੇ ਰਾਜਸਥਾਨ ਨੂੰ ਜਾ ਰਿਹਾ ਉਹ ਜਾਂਦਾ ਰਹੇਗਾ, ਇਹਨਾਂ ਨੇ ਕਿਹਾ ਸੀ ਅਸੀਂ ਉਹਨੂੰ ਖਤਮ ਕਰ ਦਿਆਂਗੇ, ਸੈਕਸ਼ਨ ਪੰਜ ਨੂੰ ਵੀ ਖਤਮ ਕਰ।
ਜੀ
ਪਰ ਇਸ ਵਾਰ ਉਹਨਾਂ ਨੇ ਉਸ ਕਿਸਮ ਦੇ ਚੰਦਰਮਾ ਦਾ ਤੋੜ ਕੇ ਦਿੱਤੇ ਨੇ ਵੋਟਰਾਂ ਨੂੰ, ਲੇਕਿਨ ਕੋਈ ਪੰਥਕ ਏਜੰਡਾ, ਕੋਈ ਅਨੰਦਪੁਰ ਦਾ ਮਤਾ, ਕੋਈ ਪੰਜਾਬੀ ਬੋਲਦੇ ਇਲਾਕੇ, ਕੋਈ ਇਸ ਦੇ ਨਾਲ ਤਾਲੁਕਾਤ ਰੱਖਣ ਵਾਲਾ ਜਿਹੜਾ ਪਾਰਟ ਹੈ ਉਸ ਨੂੰ ਸਾਈਡਲਾਈਨ। ਈਵਨ ਟ੍ਰਿਬਿਊਨ ਨੇ ਵੀ ਇਹ ਕਿਹਾ, Shiromani Akali Dal promises, Punjab manifesto reduces poll to auction of voters, ਕਿ ਵੀ ਇਹ ਜਿਵੇਂ ਨਿਲਾਮੀ ਹੁੰਦੀ ਹੈ ਵੋਟਰਾਂ ਦੀ, ਇਵੇਂ ਹੋ ਗਿਆ। ਔਰ ਗਿਆਰਾਂ ਦਿਨ ਪਹਿਲਾਂ ਇਹ ਆਇਆ, ਉਹਨਾਂ ਨੇ ਕਿਹਾ ਜੀ ਬੀਜੇਪੀ ਨੇ ਵੀ ਹੁਣੇ ਹੀ ਜਾਰੀ ਕੀਤਾ ਵੀ ਇਹ ਇਹਨਾਂ ਦੀ ਸਰਕਾਰ ਅੱਡ ਅੱਡ ਹੈ, ਵੀ ਜੇ ਇੱਕੋ ਸਰਕਾਰ 'ਚ ਨੇ ਕਿ ਉਹ ਵੀ ਆਟਾ, ਦਾਲ, ਦੋ ਕਿਲੋ ਘਿਓ ਉਹੀ ਪ੍ਰੋਮਿਸ ਕਰ ਰਹੇ ਨੇ।
ਜੀ
ਸੋ ਉਹ ਸਾਰੇ ਚੋਂ ਨਿਕਲ ਕੇ ਫਿਰ ਉਹਨਾਂ ਨੇ ਜਿਹੜਾ ਪਾਰਟ ਉਹਨਾਂ ਨੇ ਕਿਹਾ ਜੀ, would the atta, dal, chini, ghee, et cetera promised by the two be made available separately or at once for a common recipe of disaster? ਜੀ ਕਿ ਵੀ ਇਹ ਅੱਡ ਅੱਡ ਦੇਣਗੇ, ਜੇ ਉਹਨੇ ਕਿਹਾ ਦੋ ਕਿਲੋ ਘਿਓ ਅਸੀਂ ਦਿਆਂਗੇ, ਦੋ ਕਿਲੋ, ਦੋ ਦੋ ਚਾਰ ਹੋ ਗਿਆ, ਕਿ ਇੱਕੋ ਸਰਕਾਰ ਦੇ ਵਿੱਚ ਦੇਣਗੇ। ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਹੈ the amount of freebies being promised this election is an insult to the voters' intelligence and self respect, ਕਿ ਆ ਜੋ ਕੁਝ ਕਹਿ ਰਹੇ ਨੇ, ਕਰ ਰਹੇ ਨੇ, ਇਹ ਤਾਂ ਵੋਟਰਾਂ ਦੀ ਅਕਲ ਦਾ ਜਿਹੜਾ ਉਸ ਦਾ ਦੀ ਕੀਤੀ ਗਈ ਬੇਇੱਜ਼ਤੀ ਹੈ।
ਜੀ।
ਔਰ ਫਿਰ ਜਿਹੜਾ ਇਨਸਿਕਿਉਰਿਟੀ, ਉਹਨੇ ਕਿਹਾ ਵੀ ਲੋਕਾਂ ਦੀ ਯਾਦਾਸ਼ਤ ਬੜੀ ਥੋੜ੍ਹੀ ਹੁੰਦੀ ਹੈ। ਹੁਣ ਦੋ ਹਜ਼ਾਰ ਬਾਰਾਂ ਦੇ ਇਹਨਾਂ ਨੂੰ ਵਾਅਦੇ ਭੁੱਲ ਗਏ ਵੀ ਉਦੋਂ ਇਹਨਾਂ ਨੇ ਅਕਾਲੀਆਂ ਨੇ ਕਿ ਕੀ ਕਿਹਾ ਸੀ, while many remained forgotten, the undertakings have been raised a few notches in others. ਹੁਣ ਪੰਜ ਸਾਲ ਪਹਿਲਾਂ ਇਹਨੇ ਕੀ ਕਿਹਾ ਸੀ ਸੁਖਬੀਰ ਬਾਦਲ ਨੇ, Ludhiana was to have a metro service in five years, ਕਿ ਜੀ ਲੁਧਿਆਣੇ ਦੇ ਵਿੱਚ ਅਸੀਂ ਮੈਟਰੋ ਸੇਵਾ ਲੈ ਆਵਾਂ। ਪੰਜ ਸਾਲ ਲੰਘ ਗਏ, ਲੁਧਿਆਣਾ ਵੀ ਉੱਥੇ ਹੀ ਹੈ, ਮੈਟਰੋ ਪਤਾ ਨਹੀਂ ਕਿੱਥੇ ਚਲਾ ਗਿਆ।
ਜੀ।
ਹਾਂ, ਪਾਣੀ 'ਚ ਵੈਸੇ ਬੱਸਾਂ ਚਲਾਤੀਆਂ ਉਹਨੇ, ਪਰ ਉਹ ਬੱਸ ਹੁਣ ਪਤਾ ਨਹੀਂ ਕਿਹੜੀ ਵਰਕਸ਼ਾਪ 'ਚ ਖੜੀ ਹੈ।
ਪਤਾ ਨਹੀਂ ਕਿੱਥੇ ਵਿਚਾਰੀ ਖੜੀ ਹੈ।
ਉਹ ਇੱਕ ਵਾਰੀ ਤਾਂ ਉਹਨੇ ਬਹਿ ਕੇ ਹੱਥ ਹਿਲਾਤਾ ਵਿੱਚੋਂ।
ਆਪਣਾ ਪ੍ਰੋਮਿਸ ਪੂਰਾ ਕਰਤਾ ਨਾ।
ਹਾਂ, Punjab was to become California, but now farmers and students have been. ਹੁਣ ਜਿਹੜਾ ਉਹਨੇ ਇਕਰਾਰ ਕੀਤਾ ਅੱਜ, ਜਿਹਦੇ ਤੇ ਬੜਾ ਜੋਕ ਵੀ ਬਣੇ, ਸੁਖਬੀਰ ਬਾਦਲ ਕਹਿੰਦਾ ਕਿ ਮੈਂ ਅਮਰੀਕਾ ਦੇ ਵਿੱਚ ਇੱਕ ਲੱਖ ਹੈਕਟੇਅਰ ਜ਼ਮੀਨ ਖਰੀਦਾਂਗਾ ਔਰ ਉੱਥੇ ਹਜ਼ਾਰਾਂ ਜਿਹੜੀਆਂ ਬਾਹਰ ਬੈਠੀਆਂ ਫੈਮਿਲੀਜ਼ ਨੇ, ਉਹਨਾਂ ਨੂੰ ਉੱਥੇ ਅਸੀਂ ਖੇਤੀਬਾੜੀ ਦੇ ਲਈ, ਇਹ ਇਹ ਹੁਣ ਪਾਣੀ 'ਚ ਬੱਸਾਂ ਚਲਾਉਣ ਤੋਂ ਵੀ ਜਿਹੜਾ ਸੌਖਾ ਕੰਮ ਹੈ, ਉੱਥੇ ਪਾਣੀ 'ਚ ਬੱਸਾਂ ਚੱਲ ਰਹੀਆਂ।
ਖੇਤੀਬਾੜੀ ਕਰਾਵਾਂਗੇ, ਬੱਲੇ ਬੱਲੇ ਜੀ।
ਇੱਕ ਲੱਖ ਹੈਕਟੇਅਰ ਇਹਨੂੰ ਡੋਨਲਡ ਟਰੰਪ ਇਹਨੂੰ ਦੇਗਾ ਤੇ ਇਹ ਫਿਰ ਇੱਥੇ ਬਲਦਾਂ ਦੀ ਜੋੜੀ ਭੇਜੇਗਾ, ਦੂਜਾ ਉੱਥੋਂ Punjab 'ਚ ਆਉਣਗੇ।
ਇਹ ਤੇ ਕਹਿ ਡੋਨੇਟ ਕਰਨਗੇ
ਉੱਥੋਂ ਵਾਲੇ ਮਰ ਗਏ ਸੁਸਾਈਡ ਕਰ ਕਰਕੇ, ਹਜ਼ਾਰਾਂ ਕਿਸਾਨ ਇਹਨਾਂ ਸਾਲਾਂ ਦੇ ਵਿੱਚ ਮਰੇ ਨੇ।
ਜੀ।
ਤੁਸੀਂ ਉਹਨਾਂ ਦਾ ਡੈਟ, ਉਹਨਾਂ ਦੇ ਲਈ ਕੋਈ ਦੂਜਾ ਪ੍ਰੋਗਰਾਮ। ਹੁਣ ਇਹ ਜਿਹੜਾ ਇਹ ਵੀ ਉਹਨੇ ਮੈਂਸ਼ਨ ਕੀਤਾ ਕਿ ਵੀ ਕੈਲੀਫੋਰਨੀਆ ਦਾ Punjab ਨੂੰ ਬਣਾਇਆ ਨਹੀਂ, ਹੁਣ ਕਹਿੰਦਾ Punjab ਦੇ ਲੋਕਾਂ ਨੂੰ ਜਿਹੜੇ ਬਾਹਰ ਗਏ ਨੇ ਉਹਨਾਂ ਨੂੰ ਉੱਥੇ ਕੈਲੀਫੋਰਨੀਆ 'ਚ ਵਸਾ ਦੇਣਾ, ਵੀ ਲੋੜ ਹੀ ਨਹੀਂ, ਪਹਿਲਾਂ ਕੈਲੀਫੋਰਨੀਆ ਬਣਾਉਣਾ ਸੀ, ਹੁਣ ਜਿਹੜੇ ਕੈਲੀਫੋਰਨੀਆ ਆਏ ਨੇ ਵੀਹ ਵੀਹ ਲੱਖ, ਪੰਜਾਹ ਪੰਜਾਹ ਲੱਖ ਤੱਕ ਹੁਣ ਤਾਂ ਪਹੁੰਚ ਗਏ।
ਉੱਥੇ ਵਸਾ ਦੇਣਾ। ਆਪਣਾ ਪ੍ਰੋਮਿਸ ਪੂਰਾ ਕਰਨਾ, ਚਾਹੇ india 'ਚ Punjab 'ਚ ਕਰਨ, ਚਾਹੇ ਕੈਲੀਫੋਰਨੀਆ 'ਚ ਕਰਨ ਜੀ।
ਹਾਂ, ਅਜੇ ਏਜੰਡਾ ਨੂੰ ਲੈ ਕੇ ਉੱਥੇ ਉਹ ਬਣਾਏਗਾ। Malwa was to be textile hub, ਕਹਿੰਦਾ ਮਾਲਵੇ ਦੇ ਵਿੱਚ ਸਾਰੀ ਟੈਕਸਟਾਈਲ ਦੀ ਹੱਬ ਬਣ ਜਾਏਗੀ। The same promise has been repeated now. ਹੁਣ ਕੀ ਹੈ? Farmers with up to five acres were to get tubewell connection in a year. Now the promise is for all. ਕਿ ਪੰਜ ਸਾਲ ਪਹਿਲਾਂ ਕਿਹਾ ਸੀ ਕਿ ਜੀ ਇੱਕ ਸਾਲ ਦੇ ਵਿੱਚ ਵਿੱਚ ਪੰਜ ਏਕੜਾਂ ਵਾਲਿਆਂ ਨੂੰ ਟਿਊਬਵੈਲ, ਹੁਣ ਕਹਿੰਦਾ ਜੀ ਸਭ ਦੇ ਹੀ ਲਾ ਦੇਣੇ ਟਿਊਬਵੈਲ। ਹੈ ਤੁਹਾਡੀ ਜ਼ਮੀਨ ਕਿ ਨਹੀਂ, ਹਵਾ 'ਚ ਅਸੀਂ ਟਿਊਬਵੈਲ ਜਿਹੜੇ ਤੁਹਾਡੇ ਲਾ ਦੇਣੇ ਨੇ।
ਟਿਊਬਵੈੱਲ ਲਾ ਦੇਣੇ ਨੇ,
ਔਰ ten lakh jobs with two lakh in public sector were to be created, ਕਿ ਦਸ ਲੱਖ ਅਸੀਂ ਨੌਕਰੀਆਂ, ਦੋ ਲੱਖ ਸਰਕਾਰੀ ਅਦਾਰਿਆਂ 'ਚ ਉਹ ਜਿਹੜੀਆਂ ਅਸੀਂ ਕ੍ਰੀਏਟ ਕਰਾਂਗੇ। But protest by the jobless have been reality. ਉਹ ਕਹਿੰਦਾ ਵੀ ਉਹ ਤਾਂ ਕੀ ਕਰਨੀ ਅਸੀਂ ਕ੍ਰੀਏਟ, ਪਹਿਲਾਂ ਕੀ ਕਿਹਾ ਸੀ, ਉਹ ਤਾਂ ਪ੍ਰੋਟੈਸਟ ਚੱਲ ਰਹੇ ਨੇ। Free five marla plots were promised for the landless poor, ਕਿ ਪੰਜ ਸਾਲ ਪਹਿਲਾਂ ਪੰਜ ਮਰਲੇ ਦੇ ਪਲਾਟ ਕਿ ਜੀ ਜਿਨ੍ਹਾਂ ਕੋਲ ਨਹੀਂ ਉਹਨਾਂ ਨੂੰ ਮਿਲੇਗਾ। Now the promise is plots with houses on them. ਹੁਣ ਇਹ ਪ੍ਰੋਮਿਸ ਕੀਤਾ ਕਿ ਅਸੀਂ ਤੁਹਾਨੂੰ ਪਲਾਟ ਤਾਂ ਭਾਵੇਂ ਨਹੀਂ ਦਿੱਤੇ, ਹੁਣ ਅਸੀਂ ਜਦੋਂ ਪਲਾਟਾਂ ਦੇ ਘਰ ਬਣ ਗਏ ਨਾ, ਉਹ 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 ਅਸੀਂ ਤੁਹਾਡੇ ਹਵਾਲੇ ਕਰਾਂਗੇ।
ਉਹ ਤੁਹਾਨੂੰ ਦਵਾਂਗੇ
ਔਰ the promise to girl students has gone up from bicycles to two wheelers. This is just sleight of hand. ਉਹ ਜਿਹੜਾ ਕੁੜੀਆਂ ਨਾਲ ਪ੍ਰੋਮਿਸ ਕੀਤਾ ਸੀ ਸਕੂਲ ਜਾਣ ਵਾਲੀਆਂ ਨਾਲ ਕਿ ਹਰ ਇੱਕ ਨੂੰ ਬਾਈਸਾਈਕਲ ਮਿਲੇਗੀ, ਹੁਣ ਕਹਿੰਦੇ ਤੁਹਾਨੂੰ ਸਕੂਟਰੀ ਲੈ ਦਿਆਂਗੇ। ਚਲੋ ਬਾਈਸਾਈਕਲ ਕੀ ਕਰਨੇ ਆ, ਪੰਜ ਸਾਲ 'ਚ ਤੁਹਾਨੂੰ ਪੁਰਾਣੇ ਵੀ ਨਹੀਂ ਤੁਹਾਨੂੰ ਚੰਗੇ ਲੱਗਣੇ।
ਜੀ।
ਸੋ ਕੁੱਲ ਮਿਲਾ ਕੇ ਇਹ ਫਿਰ ਉਹ ਪ੍ਰੈਜ਼ੀਡੈਂਟ ਦੀ ਗੱਲ ਹੈ ਜਿਹੜੀ ਮੈਂ ਕਹਿ ਕੇ ਹਟਿਆ, ਹੁਣ ਮੈਂ ਰਿਪੀਟ ਨਹੀਂ ਕਰਨੀ ਵੀ ਇਹ ਉਸ ਕਲਾਸ 'ਚ।
ਨਹੀਂ ਰਹਿਣੀ ਦੋ ਜੀ।
ਪਰ ਇਹ ਅਫਸੋਸ ਕਿ ਇਹ ਅਕਾਲੀ ਪਾਰਟੀ ਜਿਹੜੀ ਕਿ ਸਿੱਖ ਹੱਕਾਂ, ਸਿੱਖ ਹਿੱਤਾਂ, ਪੰਥ ਦੇ ਨਾਂ ਥੱਲੇ ਜਿਨ੍ਹਾਂ ਨੇ ਆਪਣੀ ਹੋਂਦ ਰੱਖੀ, ਔਰ ਇਹ ਇਸ ਤੋਂ ਇਲਾਵਾ ਧਾਰਮਿਕ ਲੈਵਲ ਤੇ ਸਿੱਖਾਂ ਨਾਲ ਕੀ ਹੋ ਰਿਹਾ।
ਜੀ।
ਹੁਣ ਬਰਨਾਲੇ ਦੇ ਵਿੱਚ ਇਹਦਾ ਜਿਹੜਾ ਸੰਗਰੂਰ ਸ਼ਾਇਦ ਬਾਦਲ ਦੀ ਗੈਦਰਿੰਗ ਦੇ ਵਿੱਚ ਚਾਰ ਪੰਜ ਸਿੱਖਾਂ ਨੇ ਪ੍ਰੋਟੈਸਟ ਕੀਤਾ ਔਰ ਮੁਰਦਾਬਾਦ ਕਿਹਾ। ਉਹਨਾਂ ਨੇ ਕਿਹਾ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ, ਪੁਲਿਸ ਉਹਨਾਂ ਨੂੰ ਲੈ ਗਈ, ਪਹਿਲਾਂ ਪ੍ਰੋਟੈਕਸ਼ਨ 'ਚੋਂ ਰਹੇ ਔਰ ਬਾਅਦ 'ਚ ਬਾਦਲ ਦੇ ਗੁੰਡਿਆਂ ਨੇ ਆ ਕੇ ਉਹਨਾਂ ਦੀ ਇੱਕ ਦੀ ਦਸਤਾਰ ਲਾਹੀ, ਉਹਨਾਂ ਦੀ ਮਾਰ ਕੁਟਾਈ ਕੀਤੀ। ਸੋ ਇੱਕ ਪਾਸੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਕਿਸ ਹੱਦ ਤੱਕ ਲਗਾਤਾਰਤਾ ਨਾਲ ਹੋਈਆਂ।
ਜੀ ਜੀ
ਦੋ ਦਿਨ ਪਹਿਲਾਂ ਅਸੀਂ ਜ਼ਿਕਰ ਕੀਤਾ ਸੀ ਕਿ ਦਰਬਾਰ ਸਾਹਿਬ ਦੇ ਵਿੱਚ ਕਿਵੇਂ ਬਾਣੀ ਦੀ ਬੇਅਦਬੀ ਹੋਈ। ਹੁਣ ਇਹ ਤਾਂ ਨਾ ਕੋਈ ਦੋਸ਼ੀ ਫੜਿਆ ਗਿਆ, ਨਾ ਇਹਨਾਂ ਦੀ ਦਿਲਚਸਪੀ ਹੈ, ਨਾ ਇਸ ਦੇ ਮੁੱਦੇ ਤੇ ਕੁਝ ਕਿਹਾ। ਪਰ ਜਿਹੜੀ ਅੱਜ ਖਬਰ ਆਸ਼ੂਤੋਸ਼ ਦੇ ਡੇਰੇ ਦੇ ਹਵਾਲੇ ਨਾਲ ਹੈ, ਤਿੰਨ ਸਾਲ ਪਹਿਲਾਂ ਇਹ ਫਰਾਡ ਆਸ਼ੂਤੋਸ਼ ਦੀ ਘਰ ਵਾਲੀ ਬਾਦਲ ਦੀ ਉਹਦੀ ਚੇਲੀ ਸੀ ਔਰ Punjab 'ਚ ਜਿੰਨੇ ਡੇਰੇ ਖੁਲਾਏ ਨੇ ਉਹ ਸੁਰਿੰਦਰ ਕੌਰ ਬਾਦਲ ਨੇ ਉਹਦੇ ਲਈ ਜ਼ਮੀਨ ਉਹਨਾਂ ਨੂੰ ਲੈ ਕੇ ਦਿੱਤੀ। ਤਿੰਨ ਸਾਲ ਪਹਿਲਾਂ ਮਰ ਗਿਆ। ਹੁਣ ਉਹਦੇ ਚੇਲਿਆਂ ਨੇ, ਕਿਉਂਕਿ ਉਹਨੇ ਪਤਾ ਨਹੀਂ ਕੀ ਕੀ ਚੇਲਿਆਂ ਨੂੰ ਦੱਸਿਆ ਸੀ ਕਿ ਵੀ ਮੈਂ ਕੌਣ ਹੈ, ਕੀ ਹੈ, ਮੈਂ ਕਿੰਨੀ ਦੇਰ ਜਿਉਣਾ ਹੈ, ਉਹਨਾਂ ਨੇ ਕਿਹਾ ਜੀ ਇਹ ਤਾਂ ਸਮਾਧੀ 'ਚ ਨੇ, ਇਹ ਮਰੇ ਨਹੀਂ ਹੈ। ਔਰ ਉੱਥੇ ਜਿਹੜਾ ਉਹਨਾਂ ਦਾ ਦਿਵਿਆ ਜੋਤੀ ਸੰਸਥਾਨ ਹੈ ਉੱਥੇ ਉਹਦੀ ਬਾਡੀ ਜਿਹੜੀ ਆ ਉਹ ਫਰੀਜ਼ਰ 'ਚ ਰੱਖਤੀ। ਹੁਣ ਉਹ ਲਗਾਤਾਰ ਤਾਂ ਤਿੰਨ ਸਾਲ ਇਸ ਗੱਲ ਨੂੰ ਹੋ ਗਏ ਨੇ, ਕੇਸ Punjab ਹਰਿਆਣਾ ਹਾਈ ਕੋਰਟ ਤੱਕ ਪਹੁੰਚਿਆ ਔਰ Punjab ਹਰਿਆਣਾ ਹਾਈ ਕੋਰਟ ਦੋ ਵਾਰੀ ਆਰਡਰ ਕਰ ਚੁੱਕਾ ਸੀ ਕਿ ਭਾਈ ਇਹਨੂੰ ਕ੍ਰਿਮੇਟ ਕਰੋ ਔਰ ਦੋ ਲੱਖ ਦਾ ਫਾਈਨ ਵੀ ਉਹਨਾਂ ਨੇ ਇਸ ਦੇ ਮੁੱਦੇ ਤੇ ਕੀਤਾ।
ਜੀ ਜੀ
ਔਰ ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇੱਕ ਪਾਸੇ ਕਿਵੇਂ ਸੌਦਾ ਸਾਧ ਨੂੰ ਡਿਫੈਂਡ ਕਰਨ ਦੇ ਲਈ ਜਥੇਦਾਰਾਂ ਤੋਂ ਜਿਹੜੇ ਅੱਜ ਪੰਥ ਨੇ ਨਕਾਰ ਦਿੱਤੇ ਨੇ ਉਹ ਹੁਕਮਨਾਮਾ ਵਾਪਸ ਕਰਵਾਇਆ ਸੌਦਾ ਸਾਧ ਦੇ ਖਿਲਾਫ, ਅਗੇਨ ਵੋਟ ਪੋਲਿਟਿਕਸ।
ਜੀ।
ਔਰ ਕਿਵੇਂ ਹੁਣ ਇਸ ਆਸ਼ੂਤੋਸ਼ ਨੂੰ ਜਿਹਨੇ ਕਿ ਕਿਵੇਂ Punjab ਦੇ ਵਿੱਚ ਸਿੱਖੀ ਦੀਆਂ ਜੜ੍ਹਾਂ 'ਚ ਤੇਲ ਦੇਣ ਦੀ ਕੋਸ਼ਿਸ਼ ਕੀਤੀ ਏਜੰਸੀਆਂ ਦੇ ਬੰਦੇ ਨੇ। ਅਮਰਿੰਦਰ ਸਿੰਘ ਦੇ ਵੇਲੇ ਅਜੇ ਇਹਦੇ Punjab 'ਚ ਕੋਈ ਗੈਦਰਿੰਗ ਕਰਨ ਤੇ ਪਾਬੰਦੀ ਸੀ। ਬਾਦਲ ਦੀ ਸਰਕਾਰ ਬਣੀ ਪਿਛਲੀ ਵਾਰੀ ਲੁਧਿਆਣੇ ਦੇ ਵਿੱਚ ਜਦੋਂ ਪ੍ਰੋਟੈਸਟ ਹੋਇਆ ਤੇ ਇਹਦੀ ਪੁਲਿਸ ਨੇ ਗੋਲੀ ਚਲਾਈ, ਸੁਮੇਧ ਸੈਣੀ ਤੋਂ ਚਲਵਾਈ ਔਰ ਉਹਦੇ 'ਚ ਭਾਈ ਦਰਸ਼ਨ ਸਿੰਘ ਲੋਹਾਰਾ ਔਰ ਇੱਕ ਹੋਰ ਸਿੰਘ ਸ਼ਹੀਦ ਹੋ ਗਏ ਸੀ।
ਜੀ।
ਔਰ ਹੁਣ Punjab ਗਵਰਨਮੈਂਟ ਨੇ ਜਿਹੜੀ ਖਬਰ ਹੈ, Dera relieved so are ruling alliance leaders. ਹੁਣ Punjab ਸਰਕਾਰ ਨੇ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਲਿਖ ਕੇ ਜਿਹੜੀ ਰਿਪੋਰਟ ਦਿੱਤੀ ਹੈ ਕਿ ਜੀ ਸਾਨੂੰ ਕੋਈ ਇਤਰਾਜ਼ ਨਹੀਂ, ਆਸ਼ੂਤੋਸ਼ ਦੀ ਡੈੱਡ ਬਾਡੀ ਫਰੀਜ਼ਰ 'ਚ ਹੀ ਰਹਿਣ ਦਿੱਤੀ ਜਾਏ ਔਰ ਇਹਨਾਂ ਦੇ ਉੱਤੇ ਕੋਈ ਦਬਾਅ ਨਾ ਪਾਇਆ ਜਾਏ। ਔਰ ਉਹਨਾਂ ਨੇ, ਔਰ ਇਹ ਖਬਰ ਹੀ ਇਹ ਹੈ, with the state government submitting a report in Punjab and Haryana High Court favouring that body of clinically dead Ashutosh, head of Divya Jyoti Sangathan, could be kept for an indefinite period in freezer. The Dera functionaries at Noor Mahal here are relieved. ਉਹਨਾਂ ਨੇ ਕਿਹਾ ਜੀ ਬਿਲਕੁਲ ਇਹ ਬਹੁਤ ਹੈ। ਔਰ ਉਹਦੇ ਚ ਨਾਲ ਹੀ ਉਹਨਾਂ ਨੇ ਕਿਹਾ ਕਿ ਜੀ ਐਸੇ ਬੀਜੇਪੀ ਔਰ ਆਰਐਸਐਸ ਦੇ ਲੀਡਰ ਸਾਰੇ ਉੱਥੇ ਡੇਰੇ ਚ ਆਉਂਦੇ ਜਾਂਦੇ ਨੇ ਔਰ ਉਹਨਾਂ ਨੂੰ ਲੱਗਦਾ ਸੀ ਕਿ ਜੀ ਜੇ ਹਾਈ ਕੋਰਟ ਦਾ ਫੈਸਲਾ ਕੋਈ ਆਇਆ ਕਿ ਉਹਨਾਂ ਸੰਸਕਾਰ ਉਹਦੇ ਸਾਡੀਆਂ ਵੋਟਾਂ ਤੇ ਅਸਰ ਪਏਗਾ, ਤੇ Punjab ਗਵਰਨਮੈਂਟ ਨੇ ਹੁਣ ਉਹਨਾਂ ਨੂੰ ਜਿਹੜਾ ਹੈ ਉਹ ਰਾਹਤ ਦੇ ਦਿੱਤੀ ਹੈ, ਇਸ ਲਈ ਆਸ਼ੂਤੋਸ਼ ਦੀਆਂ ਵੋਟਾਂ ਸਾਨੂੰ ਪੈਣਗੀਆਂ।
ਜੀ।
ਔਰ ਜਿਹੜਾ ਉਹਨਾਂ ਦੇ ਡੇਰੇ ਦਾ ਆਸ਼ੂਤੋਸ਼ ਦਾ ਉਹ ਕੀ ਕਹਿੰਦਾ ਹੈ ਸਪੋਕਸਪਰਸਨ ਵਿਸ਼ਾਲਾਨੰਦ, So what if three years have passed? Our Dera chief will definitely return. The time frame which we have here is different from that in space where he has gone. ਉਹ ਕਹਿੰਦਾ ਹੈ ਜੀ ਤਿੰਨ ਸਾਲ ਤਾਂ ਕੁਝ ਵੀ ਨਹੀਂ ਹੁੰਦਾ, ਇਹ ਸਾਡਾ ਜਿਹੜਾ ਹੈ ਆਸ਼ੂਤੋਸ਼ ਵਾਪਸ ਆਏਗਾ।
ਜੀ।
ਇਹ ਜਿਹਦੇ ਰੱਬ ਦੇ ਜਿਹੜਾ ਸਪੇਸ ਦੇ ਵਿੱਚ ਹੈ, ਉੱਥੇ ਸਾਲ ਇੰਨਾ ਥੋੜ੍ਹੀ ਹੁੰਦਾ ਜਿੰਨਾ ਸਾਡਾ ਹੁੰਦਾ। ਪਤਾ ਨਹੀਂ ਕਦੋਂ ਹੁੰਦਾ ਉਹਨਾਂ ਦਾ ਸਾਲ ਪੂਰਾ। ਸੋ ਸਾਨੂੰ ਅਜੇ ਇੰਤਜ਼ਾਰ ਹੈ ਕਿ ਸਾਡਾ ਜਿਹੜਾ, ਹੁਣ ਤੁਸੀਂ ਦੇਖੋ ਵੀ ਉਹ ਸਰਕਾਰ ਜਿਹੜੀ ਕਿਸ ਕਦਰ ਡਿਵੈਲਪਮੈਂਟ, ਵਿਕਾਸ, ਸਾਇੰਸ, ਇਹ ਉਹ ਡਰਾਮੇਬਾਜ਼ੀਆਂ ਨੇ, ਕਿਸ ਕਿਸਮ ਦਾ ਤੁਸੀਂ ਅੰਧ ਵਿਸ਼ਵਾਸ ਫੈਲਾ ਰਹੇ ਹੋ, ਕਿਵੇਂ ਇਹਨਾਂ ਕ੍ਰਿਮੀਨਲਸ ਨੂੰ, ਸਭ ਕ੍ਰਿਮੀਨਲ ਐਕਟੀਵਿਟੀਜ਼ ਦੇ ਹੈੱਡਕੁਆਰਟਰ ਨੇ, ਉਹਨਾਂ ਨੂੰ ਐਨਕਰੇਜ ਕਰਨ ਲਈ ਈਵਨ ਹਾਈ ਕੋਰਟ 'ਚ ਜਾ ਕੇ ਤੁਸੀਂ ਉਹਨਾਂ ਨੂੰ ਸਾਲਵੇਜ ਆਊਟ ਕਰ ਰਹੇ ਹੋ।
ਜੀ।
ਸੌਦਾ ਸਾਧ ਦੇ ਖਿਲਾਫ ਇਹਨਾਂ ਦਸਾਂ ਸਾਲਾਂ ਦੇ ਪੀਰੀਅਡ 'ਚ, ਜਦੋਂ ਦਾ ਪਹਿਲੀ ਸਰਕਾਰ ਵੇਲੇ ਵਾਕ, ਅੱਜ ਤੱਕ ਕਦੇ ਇਹਨਾਂ ਨੇ ਚਲਾਨ ਪੇਸ਼ ਨਹੀਂ ਕੀਤਾ। ਉਹਨਾਂ ਨੂੰ ਉਸ ਦੇ ਖਿਲਾਫ ਗੁਰਮਤੇ ਤੋਂ ਬਾਹਰ ਕੱਢਣ ਦੀ ਕੋਸ਼ਿਸ਼, ਬਰਗਾੜੀ ਔਰ ਬਹਿਬਲ ਕਲਾਂ ਗੋਲੀ ਕਾਂਡ, ਸੁਮੇਧ ਸੈਣੀ ਨੂੰ ਆਊਟ ਆਫ ਦਾ ਵੇ ਜਾ ਕੇ ਪ੍ਰੋਟੈਕਟ ਕਰਨਾ, ਜਿਹੜੇ ਚਰਨਜੀਤ ਸ਼ਰਮੇ ਨੇ ਗੋਲੀ ਚਲਾਈ ਸੀ ਉਹਨੂੰ ਫੇਰ ਬਹਾਲ ਕਰ ਦਿੱਤਾ ਨੌਕਰੀ ਦੇ ਉੱਤੇ ਸੁਰੇਸ਼ ਅਰੋੜੇ ਨੇ।
ਜੀ।
ਸੋ ਕੁੱਲ ਮਿਲਾ ਕੇ ਇਸ ਸਾਰੇ ਚੋਂ ਤੁਸੀਂ ਕੀ ਕਨਕਲੂਡ ਕਰਦੇ ਹੋ ਕਿ ਵੀ ਇਹ ਜਿਹੜਾ ਹੈ ਇਹ ਬਹੁਤ ਵੱਡਾ ਫਰਾਡ ਹੈ ਪੰਥ ਦੇ ਨਾਲ?
ਜੀ ਜੀ ਬਿਲਕੁਲ।
ਔਰ ਅਗੇਨ ਅਸੀਂ ਇਹ ਸਮਝਦੇ ਹਾਂ ਕਿ ਬੇਸ਼ੱਕ ਨੋ ਮੈਟਰ ਇੱਥੇ ਬੈਠੇ ਅਸੀਂ ਕੀ ਮਹਿਸੂਸ ਕਰੀਏ ਕੀ ਨਹੀਂ, ਜਿਹੜੀਆਂ ਉੱਥੇ ਰਿਐਲਿਟੀਜ਼ ਬਣਾ ਦਿੱਤੀਆਂ ਨੇ ਇਹਨਾਂ ਨੇ, ਅੱਜ ਪੰਥਕ ਏਜੰਡਾ, ਸਿੱਖੀ ਦੀ ਗੱਲ ਜਾਂ Punjab ਦੇ ਇਸ਼ੂ ਉਹ ਕਿਤੇ ਮੈਟਰ ਨਹੀਂ ਕਰਦੇ। ਉਹ ਕਿਸੇ ਵੀ ਪੋਲੀਟੀਕਲ ਪਾਰਟੀ 'ਚ, ਅਕਾਲੀ ਤਾਂ ਭਗੌੜੇ ਹੋ ਹੀ ਗਏ, ਲੇਕਿਨ ਦੂਜਿਆਂ ਲਈ ਵੀ ਉਹ ਇੱਕ ਦੂਜੇ ਦੀ ਪਰਸਨੈਲਿਟੀ, ਉਹਨੂੰ ਕੋਈ ਸ਼ਰਾਬੀ ਕਬਾਬੀ ਕਹਿ ਰਿਹਾ, ਉਹਨੂੰ ਕਹਿ ਰਿਹਾ ਚੀਫ ਮਿਨਿਸਟਰ ਕੌਣ ਬਣੇਗਾ, ਉਹ ਨਾਅਰੇ ਲੋਕ ਲਾ ਰਹੇ ਨੇ, ਹਮਾਰਾ ਚੀਫ ਮਿਨਿਸਟਰ ਕੈਸਾ ਹੋ, ਕੋਈ ਕਹਿੰਦਾ ਭਗਵੰਤ ਮਾਨ ਜੈਸਾ ਹੋ, ਹੁਣ ਮੈਂ ਦੇਖ ਰਿਹਾ ਸੀ ਲੰਬੀ ਦੇ ਹਵਾਲੇ ਨਾਲ ਜਰਨੈਲ ਸਿੰਘ ਜੈਸਾ ਹੋ। ਉਹ ਸਾਰੇ ਜਿਹੜੇ ਨੇ ਉੱਥੇ ਪਤਾ ਨਹੀਂ ਕਿੰਨੇ ਚੀਫ ਮਿਨਿਸਟਰ ਬਣਾ ਦੇਣੇ ਨੇ ਉਹਨਾਂ ਨੇ। ਤੇ ਇਸ ਸਾਰੇ ਫਰਾਡ ਦੇ ਵਿੱਚ ਸਾਡੇ ਲੋਕ ਫਸੇ ਹੋਏ ਨੇ। ਸੋ ਇਹ ਜ਼ਮੀਨੀ ਹਕੀਕਤ ਹੈ।
ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।